ਜਦੋਂ ਵਚਨਾਂ ਨੂੰ ਆਪਣੀ ਜ਼ੁਬਾਨ ਤੋਂ ਡਿਕਲੇਅਰ ਕਰੋਗੇ ਤੇ ਬਾਈਬਲ 'ਚ ਲਿਖਿਆ, ਕੋਈ ਹਾਲਾਤ ਹੈ ਹੀ ਨਹੀਂ ਜ਼ਿੰਦਗੀ ਵਿੱਚ ਜਿਹੜੇ ਤੁਹਾਨੂੰ ਹਰਾ ਸਕਣ, ਕੋਈ ਆਸ਼ੀਸ਼ ਦੁਨੀਆ ਦੀ ਹੈ ਹੀ ਨਹੀਂ ਜਿਹੜੀ ਤੁਹਾਨੂੰ ਸ਼ੈਤਾਨ ਰੋਕ ਸਕੇ ਉਹਨਾਂ ਆਸ਼ੀਸ਼ਾਂ ਨੂੰ ਲੈਣ ਵਾਸਤੇ। ਜਦੋਂ ਤੁਸੀਂ ਇਹਨਾਂ ਸ਼ਬਦਾਂ ਨੂੰ ਆਪਣੀ ਜ਼ੁਬਾਨ ਦੇ ਦੁਆਰਾ ਡਿਕਲੇਅਰ ਕਰੋਗੇ, ਕੋਈ ਵੈਰੀ ਦੀ ਤਾਕਤ ਨਹੀਂ ਜੋ ਤੁਹਾਡਾ ਸਾਹਮਣਾ ਕਰ ਸਕੇ। ਹਾਲੇਲੂਇਆ। ਤੁਹਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਬਲੀਦਾਨ ਦੀ ਕਦਰ ਹੀ ਨਹੀਂ। ਜਦੋਂ ਤੁਹਾਡੇ ਮਾਪੇ ਨੂੰ ਤੁਹਾਡੇ ਸਾਹਮਣੇ ਕੋੜੇ ਮਾਰੇ ਜਾਣ ਤੇ ਤੁਸੀਂ ਬਰਦਾਸ਼ਤ ਕਰੋਗੇ? ਕਰੋਗੇ? ਫਿਰ ਤੁਸੀਂ ਕਿੱਦਾਂ ਇਸ ਗੱਲ ਨੂੰ ਵਿਅਰਥ ਸਮਝਦੇ ਹੋ ਕਿ ਯੀਸ਼ੂ ਨੇ ਮੇਰੇ ਪਾਪਾਂ ਦੇ ਲਈ ਕੋੜੇ ਖਾਦੇ, ਪ੍ਰਭੂ ਯੀਸ਼ੂ ਨੇ ਮੇਰੇ ਕਾਰਨ ਆਪਣੇ ਮੂੰਹ ਤੇ ਥਕਵਾ ਲਿਆ, ਪ੍ਰਭੂ ਯੀਸ਼ੂ ਨੇ, ਮੈਂ ਕੁਚਲਿਆ ਹੋਇਆ ਸੀ ਪਾਪ ਵਿੱਚ, ਪ੍ਰਭੂ ਯੀਸ਼ੂ ਨੇ ਮੇਰੇ ਗੁਨਾਹਾਂ ਦੀ ਖਾਤਰ ਆਪਣੀ ਦਾੜ੍ਹੀ ਨੂੰ ਯਕੀਨ ਕਰਕੇ ਸ਼ੈਤਾਨ ਨੂੰ ਡਿਕਲੇਅਰ ਕਰਦੇ ਹਾਂ, ਮੇਰੇ ਯੀਸ਼ੂ ਨੇ ਮੌਤ ਉੱਤੇ ਜਿੱਤ ਪਾਈ ਤੇ ਅਸੀਂ ਉਹ ਸਭ ਜਿੱਤੇ ਹੋਏ ਪ੍ਰਭੂ ਯੀਸ਼ੂ ਮਸੀਹ ਦੇ ਧੀਆਂ ਤੇ ਪੁੱਤਰ ਹਾਂ। ਕੋਈ ਬਿਮਾਰੀ ਸਾਨੂੰ ਹਰਾ ਨਹੀਂ ਸਕਦੀ, ਕੋਈ ਮੁਸ਼ਕਲ ਹਾਲਾਤ ਸਾਨੂੰ ਹਰਾ ਨਹੀਂ ਸਕਦੇ। ਸਾਡੀ ਘਰ ਦੀ ਗਰੀਬੀ ਸਾਡੇ ਘਰ ਤੋਂ ਦੂਰ ਹੋ ਸਕਦੀ ਆ ਜੇਕਰ ਅਸੀਂ ਆਪਣੇ ਵਚਨਾਂ ਦੇ, ਪ੍ਰਭੂ ਦੇ ਵਚਨਾਂ ਦੇ ਦੁਆਰਾ ਆਪਣੇ ਮੂੰਹ ਤੋਂ ਕੀ ਕਰਾਂਗੇ? ਅੰਗੀਕਾਰ ਕਰਾਂਗੇ। ਸੁਣਿਓ ਧਿਆਨ ਦੇ ਨਾਲ। ਅਸੀਂ ਦੁਆ ਕਰਦੇ ਹਾਂ ਦੋ ਤਿੰਨ ਘੰਟੇ, ਚਾਰ ਘੰਟੇ, ਹਨਾ? ਕਈਆਂ ਦੀ ਰੂਟੀਨ ਆ, ਉਹ ਦਿਨ ਚ ਤਿੰਨ ਟਾਈਮ। ਬੈਠਣਾ ਨਹੀਂ ਜੀ, ਬੈਠਣਾ ਨਹੀਂ। ਸੁਣਿਓ ਧਿਆਨ ਦੇ ਨਾਲ, ਬੜੀ ਖਾਸ ਤੇ ਇੰਪੋਰਟੈਂਟ ਗੱਲ ਆ, ਸਾਰੇ ਸੁਣੋ ਧਿਆਨ ਦੇ ਨਾਲ। ਅਸੀਂ ਦੁਆ ਕਰਦੇ ਹਾਂ, ਬਹੁਤ ਵਧੀਆ ਗੱਲ ਆ। ਪ੍ਰਾਰਥਨਾ ਕਰਦੇ ਹਾਂ, ਬਹੁਤ ਵਧੀਆ ਗੱਲ ਆ। ਵਰਤ ਰੱਖਦੇ ਹਾਂ, ਬਹੁਤ ਅੱਛੀ ਗੱਲ ਆ। ਦਾਨ ਦਿੰਦੇ ਹਾਂ, ਬਹੁਤ ਅੱਛੀ ਗੱਲ ਆ। ਪਰ ਸ਼ੈਤਾਨ ਨੂੰ ਹਰਾਉਣ ਦਾ ਸਿਰਫ ਇੱਕ ਹੀ ਹਥਿਆਰ ਹੈ, ਉਹ ਹੈ ਪਰਮੇਸ਼ਵਰ ਦਾ ਪਵਿੱਤਰ ਵਚਨ। ਸੁਣਿਓ ਧਿਆਨ ਨਾਲ, ਸੁਣੋ, ਸੁਣੋ, ਸੁਣੋ। ਤੁਹਾਨੂੰ ਪਤਾ ਸ਼ੈਤਾਨ ਜਦੋਂ ਤੁਹਾਡੇ ਅੰਦਰ ਬਿਮਾਰੀ ਹੁੰਦੀ ਆ, ਨਿਰਾਸ਼ਾ ਹੁੰਦੀ ਆ, ਤੁਹਾਡੇ ਹਾਲਾਤ ਮੁਸ਼ਕਲ ਬਹੁਤ ਜ਼ਿਆਦਾ ਤੁਹਾਡੀ ਜ਼ਿੰਦਗੀ ਵਿੱਚ ਚੱਲ ਰਹੇ ਹੁੰਦੇ ਆ, ਸ਼ੈਤਾਨ ਹਰ ਸਮੇਂ ਤੁਹਾਡੇ ਦਿਮਾਗ ਦੇ ਨਾਲ ਖੇਲਦਾ। ਬਿਮਾਰੀ ਵਿੱਚ ਹੁੰਦੇ ਹਾਂ, ਅਸੀਂ ਦੁਆ ਕਰ ਰਹੇ ਹਾਂ, ਪਰ ਅਸੀਂ ਇਹ ਸ਼ਬਦ ਨਹੀਂ ਬੋਲ ਰਹੇ ਕਿ ਪ੍ਰਭੂ ਯੀਸ਼ੂ, ਇਹ ਵਚਨਾਂ ਨੂੰ ਡਿਕਲੇਅਰ ਨਹੀਂ ਕਰਦੇ ਉਸ ਦੁਆ ਤੇ, ਤਾਂ ਕਿ ਸ਼ੈਤਾਨ ਜਿਹੜਾ ਕੰਨ ਲਾ ਕੇ ਤੁਹਾਡੀ ਗੱਲਾਂ ਨੂੰ ਸੁਣ ਰਿਹਾ ਹੁੰਦਾ ਨਾ, ਉਹ ਸ਼ੈਤਾਨ ਇਸ ਸ਼ਬਦਾਂ ਨੂੰ ਤੁਹਾਡੇ ਮੂੰਹ ਤੋਂ ਨਹੀਂ ਸੁਣਦਾ ਕਿ ਪ੍ਰਭੂ ਯੀਸ਼ੂ ਮਸੀਹ ਦੇ ਮਾਰ ਖਾਣ ਦੇ ਨਾਲ ਮੈਂ ਚੰਗਾ ਕੀਤਾ ਗਿਆ ਹਾਂ, ਮੈਂ ਚੰਗੀ ਕੀਤੀ ਗਈ ਹਾਂ। ਹਾਲੇਲੂਇਆ। ਜਦੋਂ ਵਚਨਾਂ ਨੂੰ ਆਪਣੀ ਜ਼ੁਬਾਨ ਤੋਂ ਡਿਕਲੇਅਰ ਕਰੋਗੇ ਤੇ ਬਾਈਬਲ 'ਚ ਲਿਖਿਆ, ਕੋਈ ਹਾਲਾਤ ਹੈ ਹੀ ਨਹੀਂ ਜ਼ਿੰਦਗੀ ਵਿੱਚ ਜਿਹੜੇ ਤੁਹਾਨੂੰ ਹਰਾ ਸਕਣ, ਕੋਈ ਆਸ਼ੀਸ਼ ਦੁਨੀਆ ਦੀ ਹੈ ਹੀ ਨਹੀਂ ਜਿਹੜੀ ਤੁਹਾਨੂੰ ਸ਼ੈਤਾਨ ਰੋਕ ਸਕੇ ਉਹਨਾਂ ਆਸ਼ੀਸ਼ਾਂ ਨੂੰ ਲੈਣ ਵਾਸਤੇ। ਜਦੋਂ ਤੁਸੀਂ ਇਹਨਾਂ ਸ਼ਬਦਾਂ ਨੂੰ ਆਪਣੀ ਜ਼ੁਬਾਨ ਦੇ ਦੁਆਰਾ ਡਿਕਲੇਅਰ ਕਰੋਗੇ, ਕੋਈ ਵੈਰੀ ਦੀ ਤਾਕਤ ਨਹੀਂ ਜੋ ਤੁਹਾਡਾ ਸਾਹਮਣਾ ਕਰ ਸਕੇ। ਹਾਲੇਲੂਇਆ, ਹਾਲੇਲੂਇਆ। ਅੱਜ ਮੈਨੂੰ ਲੱਗਦਾ ਬਹੁਤ ਜਣਿਆਂ ਨੂੰ ਸ਼ਾਇਦ ਪਤਾ ਹੀ ਨਹੀਂ ਹੋਣਾ, ਅਸੀਂ ਗੀਤ ਗਾ ਰਹੇ ਸੀ, ਉਹ ਤੈਨੂੰ ਵਚਨਾਂ ਦੇ ਨਾਲ ਹਰਾਵਾਂਗੇ। ਵਚਨ ਚ ਲਿਖਿਆ, ਜਦੋਂ ਯੀਸ਼ੂ ਮਸੀਹ ਦੇ ਕੋਲ ਸ਼ੈਤਾਨ ਆਇਆ ਸੀ ਨਾ ਪ੍ਰੀਖਿਆ ਲੈਣ ਲਈ, ਕਿੱਦਾਂ ਹਰਾਇਆ ਸੀ ਯੀਸ਼ੂ ਨੇ ਉਹਨੂੰ? ਕਿੱਦਾਂ ਹਰਾਇਆ ਸੀ? ਬਹੁਤ ਸਾਰੀਆਂ ਐਗਜ਼ਾਮਪਲਾਂ ਬਾਈਬਲ ਵਿੱਚ ਦਿੱਤੀਆਂ ਹੋਈਆਂ ਆ। ਪ੍ਰਭੂ ਦੇ ਦਾਸਾਂ ਨੇ, ਪ੍ਰਭੂ ਦੇ ਨਬੀਆਂ ਨੇ ਵਚਨਾਂ ਦੇ ਦੁਆਰਾ ਸ਼ੈਤਾਨ ਨੂੰ ਕੀ ਕੀਤਾ? ਅੱਜ ਸ਼ੈਤਾਨ ਕਿਉਂ ਨਹੀਂ ਹਾਰ ਰਿਹਾ ਤੁਹਾਡੇ ਕੋਲ? ਕਿਉਂ ਨਹੀਂ ਹਾਰ ਰਿਹਾ?
ਕਿਉਂ ਨਹੀਂ ਹਾਰ ਰਿਹਾ? ਜਿਹੜਾ ਹਥਿਆਰ ਪ੍ਰਭੂ ਨੇ ਤੁਹਾਨੂੰ ਦਿੱਤਾ, ਤੁਸੀਂ ਉਹਨੂੰ ਛੁਪਾ ਕੇ ਰੱਖਿਆ ਹੋਇਆ ਹੈ। ਇਹ ਬਾਈਬਲ ਘਰ ਵਿੱਚ ਪੇਟੀ ਵਿੱਚ ਵਾੜ ਕੇ ਰੱਖਣ ਲਈ ਨਹੀਂ ਆ। ਐਤਵਾਰ ਜਦੋਂ ਹੁੰਦਾ ਤੇ ਅਸੀਂ ਝਾੜ ਕੇ ਕੀ ਕਰਦੇ ਹਾਂ? ਚਰਚ ਵਿੱਚ ਲੈ ਕੇ ਆਉਂਦੇ ਹਾਂ। ਇਹ ਵਚਨ ਤੁਹਾਨੂੰ ਇਸ ਲਈ ਦਿੱਤੇ ਹੋਏ ਨੇ, ਇਹ ਹਥਿਆਰ ਇਸ ਲਈ ਦਿੱਤਾ ਹੋਇਆ ਤਾਂ ਕਿ ਤੁਸੀਂ ਕੀ ਕਰ ਸਕੋ? ਸ਼ੈਤਾਨ ਦੀਆਂ ਸਭ ਯੁਕਤੀਆਂ ਜੋ ਤੁਹਾਡੇ ਵਿਰੁੱਧ ਉੱਠ ਰਹੀਆਂ ਨੇ, ਉਸ ਵਚਨਾਂ ਦੇ ਦੁਆਰਾ ਉਹਨੂੰ ਇਸਤੇਮਾਲ ਕਰਕੇ ਕੀ ਕਰ ਸਕੋ? ਹਰਾ ਸਕੋ। Hallelujah, hallelujah, hallelujah. ਜਦੋਂ ਜੈਕਬ ਸਾਡਾ ਬਿਮਾਰ ਸੀ ਨਾ, ਕਿਉਂਕਿ ਰਿਸ਼ਤੇ ਜਿਹੜੇ ਹੁੰਦੇ ਨਾ ਕਈ ਵਾਰ ਸਾਨੂੰ ਕਮਜ਼ੋਰ ਕਰਦੇ। ਅਸੀਂ ਰਾਤੀ ਵੀ ਬਹੁਤ ਟਾਈਮ ਤੱਕ ਇਹ ਗੱਲਾਂ ਕਰ ਰਹੇ ਸੀਗੇ। ਅਸੀਂ ਚਾਹੁੰਦੇ ਹਾਂ ਪ੍ਰਭੂ ਦੇ ਉਸ ਲਕਸ਼ ਨੂੰ ਪੂਰਾ ਕਰਨ ਲਈ, ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਜ਼ਿੰਦਗੀਆਂ ਤੋਂ ਜਿਹੜਾ ਕੰਮ ਆ ਪ੍ਰਭੂ ਨੇ, ਜਿਹੜੀ ਜ਼ਿੰਮੇਵਾਰੀ ਸਾਨੂੰ ਸੌਂਪੀ ਹੈ, ਜਿਹੜਾ ਲਕਸ਼ ਪ੍ਰਭੂ ਨੇ, ਟਾਰਗੇਟ ਸਾਨੂੰ ਪ੍ਰਭੂ ਨੇ ਦਿੱਤਾ, ਉਸ ਨੂੰ ਅਸੀਂ ਪਹੁੰਚ ਪਾਈਏ। ਪਰ ਕਿਉਂ ਪਹੁੰਚ ਨਹੀਂ ਪਾਉਂਦੇ? ਕਿਉਂਕਿ ਸੰਸਾਰ ਦੀਆਂ ਗੱਲਾਂ ਕੀ ਕਰਦੀਆਂ? ਸਾਨੂੰ ਉਲਝਾ ਲੈਂਦੀਆਂ ਨੇ। ਤੁਹਾਨੂੰ ਪਤਾ, ਅਸੀਂ ਵਿਸ਼ਵਾਸ ਕਰਦੇ ਹਾਂ ਉਸ ਪ੍ਰਭੂ ਦੇ ਉੱਤੇ, ਅਸੀਂ ਪ੍ਰਾਰਥਨਾ ਕਰਦੇ ਹਾਂ ਲੋਕਾਂ ਲਈ, ਬਿਮਾਰਾਂ ਦੇ ਵਾਸਤੇ, ਬਿਮਾਰ ਚੰਗੇ ਹੁੰਦੇ, ਪਰ ਜਦੋਂ ਪਰੇਸ਼ਾਨੀ ਸਾਡੇ ਖੁਦ ਉੱਤੇ ਪੈਂਦੀ ਆ ਤੇ ਅਸੀਂ ਕੀ ਹੋਣ ਲੱਗ ਜਾਂਦੇ ਆ? ਕਮਜ਼ੋਰ ਹੋਣ ਲੱਗ ਜਾਂਦੇ ਆ। ਫਿਰ ਬਾਈਬਲ ਵਿੱਚ ਲਿਖਿਆ, ਜਦੋਂ ਅਸੀਂ ਕਮਜ਼ੋਰ ਹੁੰਨੇ ਆ ਨਾ, ਤੇ ਬਾਈਬਲ 'ਚ ਲਿਖਿਆ ਉਹ ਸ਼ੈਤਾਨ ਸਾਨੂੰ ਕੀ ਕਰਦਾ? ਹੋਰ ਕਮਜ਼ੋਰ ਕਰਦਾ। ਫਿਰ ਵਚਨ 'ਚ ਲਿਖਿਆ, ਜਦੋਂ ਅਸੀਂ ਉਹਦੇ ਵਾਅਦਿਆਂ ਉੱਤੇ ਯਕੀਨ ਕਰਕੇ ਸ਼ੈਤਾਨ ਨੂੰ ਡਿਕਲੇਅਰ ਕਰਦੇ ਹਾਂ, ਮੇਰੇ ਯੀਸ਼ੂ ਨੇ ਮੌਤ ਉੱਤੇ ਜਿੱਤ ਪਾਈ, ਤੇ ਅਸੀਂ ਉਹ ਸਭ ਜਿੱਤੇ ਹੋਏ ਪ੍ਰਭੂ ਯੀਸ਼ੂ ਮਸੀਹ ਦੇ ਧੀਆਂ ਤੇ ਪੁੱਤਰ ਹਾਂ। ਕੋਈ ਬਿਮਾਰੀ ਸਾਨੂੰ ਹਰਾ ਨਹੀਂ ਸਕਦੀ, ਕੋਈ ਮੁਸ਼ਕਲ ਹਾਲਾਤ ਸਾਨੂੰ ਹਰਾ ਨਹੀਂ ਸਕਦੇ। ਸਾਡੀ ਘਰ ਦੀ ਗਰੀਬੀ ਸਾਡੇ ਘਰ ਤੋਂ ਦੂਰ ਹੋ ਸਕਦੀ ਆ, ਜੇਕਰ ਅਸੀਂ ਆਪਣੇ ਵਚਨਾਂ ਦੇ, ਪ੍ਰਭੂ ਦੇ ਵਚਨਾਂ ਦੇ ਦੁਆਰਾ ਆਪਣੇ ਮੂੰਹ ਤੋਂ ਕੀ ਕਰਾਂਗੇ? ਅੰਗੀਕਾਰ ਕਰਾਂਗੇ। Hallelujah, hallelujah. ਅੱਜ ਇੱਕ ਮੇਰੀ ਪਰਸਨਲ ਐਡਵਾਈਸ ਆ ਤੁਹਾਡੇ ਲਈ। ਜਦੋਂ ਤੁਸੀਂ ਬਿਮਾਰੀ ਦੇ ਵਿੱਚ ਨਿਰਾਸ਼ ਹੁੰਦੇ ਹੋ ਨਾ, ਘਰ ਦੇ ਵਿੱਚ ਤੁਹਾਡੇ ਰਿਸ਼ਤਿਆਂ ਵਿੱਚ ਗੜਬੜ ਆ, ਤੁਹਾਡੇ ਜੀਵਨ ਵਿੱਚ ਕੋਈ ਪਰੇਸ਼ਾਨੀ ਸ਼ੈਤਾਨ ਲੈ ਕੇ ਤੁਹਾਨੂੰ ਕਮਜ਼ੋਰ ਕਰ ਰਿਹਾ, ਇਹ ਵਚਨਾਂ ਦਾ ਹਥਿਆਰ ਆਪਣੀ ਜ਼ੁਬਾਨ ਤੋਂ ਕੀ ਕਰਨਾ ਸ਼ੁਰੂ ਕਰ ਦਿਓ? ਬੋਲਣਾ ਸ਼ੁਰੂ ਕਰੋ। ਬੋਲਣਾ ਆ, ਇਸ ਹਥਿਆਰ ਨੂੰ ਕੀ ਕਰਨਾ? ਇਸਤੇਮਾਲ ਕਰਨਾ ਸ਼ੁਰੂ ਕਰੋ। ਮੇਰੇ ਪ੍ਰਭੂ ਯੀਸ਼ੂ ਮਸੀਹ ਨੇ ਮੱਤੀ ਸੱਤ ਦੀ ਸੱਤ ਵਿੱਚ ਲਿਖਿਆ, ਮੈਂ ਐਗਜ਼ਾਮਪਲ ਦੇ ਰਹੀ ਹਾਂ, ਪ੍ਰਭੂ ਕਹਿੰਦਾ ਮੰਗੋ ਤੇ ਤੁਹਾਨੂੰ ਕੀ ਕੀਤਾ ਜਾਏਗਾ, ਲੱਭੋਗੇ ਤੇ ਤੁਸੀਂ ਕੀ ਕਰੋਗੇ, ਖਟਖਟਾਓ ਤੇ ਤੁਹਾਡੇ ਲਈ ਕੀ ਹੋ ਜਾਏਗਾ। ਵਚਨਾਂ ਨੂੰ ਆਪਣੀ ਜ਼ੁਬਾਨ ਤੋਂ ਕੀ ਕਰਨਾ ਹੈ? ਬੋਲਣਾ ਸ਼ੁਰੂ ਕਰਨਾ ਹੈ। ਜਦੋਂ ਡਾਕਟਰ ਦੇ ਜਾਂਦੇ ਬਿਮਾਰ ਹੁੰਦੇ ਤੇ ਬੋਲਦੇ ਆ ਨਾ, ਮੇਰਾ ਆਹ ਦੁਖਦਾ, ਮੇਰਾ ਇਹ ਦੁਖਦਾ, ਮੇਰਾ ਉਹ ਦੁਖਦਾ। ਜਦੋਂ ਅਸੀਂ ਇਹਨਾਂ ਗੱਲਾਂ ਨੂੰ ਬੋਲ ਕੇ ਦੱਸਦੇ ਆ ਨਾ, ਫਿਰ ਸ਼ੈਤਾਨ ਨੂੰ ਵੀ ਬੋਲ ਕੇ ਦੱਸਣਾ ਵਚਨਾਂ ਦੁਆਰਾ, ਮੇਰੇ ਪ੍ਰਭੂ ਯੀਸ਼ੂ ਮਸੀਹ ਨੇ ਇਹ ਗੱਲ ਲਿਖੀ ਹੋਈ ਹੈ, ਮੰਗਣ ਵਾਲਿਆਂ ਨੂੰ ਕੀ ਕੀਤਾ ਜਾਏਗਾ? ਦਿੱਤਾ ਜਾਏਗਾ। ਔਰ ਵਿਸ਼ਵਾਸ ਨਾਲ ਬੋਲਣਾ, ਬਾਈਬਲ 'ਚ ਲਿਖਿਆ ਵਿਸ਼ਵਾਸ ਕਰਨ ਵਾਲੇ ਪਰਮੇਸ਼ਰ ਦੇ ਅਦਭੁਤ ਕੰਮਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਗੇ? ਖੁਦਾ ਨਾ ਵਚਨਾਂ ਦੇ ਦੁਆਰਾ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ। ਜਦੋਂ ਵੀ ਤੁਸੀਂ ਕਿਸੇ ਵੀ ਪਰਿਸਥਿਤੀ ਦੇ ਨਾਲ ਆਪਣੇ ਆਪ ਨੂੰ ਕਮਜ਼ੋਰ ਕਰੋ, ਇਹ ਵਚਨ ਤੁਹਾਡੀ ਤਾਕਤ ਬਣ ਕੇ ਸ਼ੈਤਾਨ ਨੂੰ ਕੀ ਕਰ ਸਕੇ? ਕੀ ਕਰ ਸਕੇ? ਕਿੰਨੇ ਜਣੇ ਉਸ ਸ਼ੈਤਾਨ ਨੂੰ ਹਰਾਉਣ ਦੇ ਲਈ ਤਿਆਰ ਆ? ਅਸੀਂ ਗੀਤ ਵੀ ਗਾਇਆ, ਅਸੀਂ ਯਿਸੂ ਦੇ ਸਿਪਾਹੀ ਆ, ਸ਼ੈਤਾਨ ਸਾਨੂੰ ਕੀ ਕਰੀ? ਸਿਪਾਹੀ ਕਮਜ਼ੋਰ ਹੁੰਦੇ ਆ? ਹੈਂ? ਹਰ ਸਮੇਂ ਉਹ ਲੜਨ ਲਈ ਤਿਆਰ ਹੁੰਦੇ ਆ। ਕੀ ਹੁੰਦੇ ਆ? ਇਸ ਕਰਕੇ ਤੁਸੀਂ ਵੀ ਇਹਨਾਂ ਵਚਨਾਂ ਦੇ ਦੁਆਰਾ ਸ਼ੈਤਾਨ ਦੀਆਂ ਸਭ ਚਾਲਾਂ ਨੂੰ ਕੀ ਕਰਨਾ ਵਾ? ਮੂੰਹ ਤੋੜ ਜਵਾਬ ਦੇਣਾ। ਕਿਉਂਕਿ ਬਾਈਬਲ 'ਚ ਲਿਖਿਆ, ਮੈਂ ਤੁਹਾਨੂੰ ਕੀ ਦਿੱਤਾ? ਮੈਂ ਤੁਹਾਨੂੰ ਕੀ ਦਿੱਤਾ? ਅਧਿਕਾਰ ਦਿੱਤਾ, ਤਾਂ ਕਿ ਤੁਸੀਂ ਸ਼ੈਤਾਨ ਦੀਆਂ ਸਭ ਤਾਕਤਾਂ ਨੂੰ ਕੀ ਕਰ ਸਕੋ।
ਬੋਲਦੇ ਹੋ ਤੁਸੀਂ ਹਰ ਰੋਜ਼? ਹਾਂ, ਅੱਜ ਤੋਂ ਬੋਲਣਾ ਸ਼ੁਰੂ ਕਰਨਾ ਆ। ਪ੍ਰਭੂ ਮੇਰੇ ਫਲਾਣੇ ਨੂੰ ਬਰਕਤ ਦੇ ਦੇ, ਮੇਰੇ ਉਹਨੂੰ ਬਰਕਤ ਦੇ ਦੇ, ਉਹਨੂੰ ਬਰਕਤ ਦੇ ਦੇ, ਉਹਨੂੰ ਬਰਕਤ ਦੇ ਦੇ। ਸਿਰਫ ਬਰਕਤਾਂ ਹੀ ਨਹੀਂ ਮੰਗਣੀਆਂ, ਸ਼ੈਤਾਨ ਨਾਲ ਕਿੱਦਾਂ ਲੜਨਾ ਵਾ ਉਹ ਵੀ ਅਸੀਂ ਸਿੱਖਣਾ ਵਾ, ਤੇ ਇੱਕ ਸੱਚੇ ਸਿਪਾਹੀ ਬਣ ਕੇ ਕੀ ਕਰਨੀ ਆ, ਜੰਗ ਸ਼ੈਤਾਨ ਦੇ ਨਾਲ ਜਿੱਤਣੀ ਆ। ਪ੍ਰਭੂ ਤੁਹਾਨੂੰ ਬਰਕਤ ਦੇ। ਆਈਏ ਸਭ ਆਪਣੀ ਜਗ੍ਹਾ ਤੇ ਬੈਠ ਜਾਵਾਂਗੇ, ਤਾਲੀ ਵਜਾ ਕੇ ਉਸ ਪਰਮੇਸ਼ਰ ਦੀ ਤਾਰੀਫ ਕਰਾਂਗੇ। Hallelujah, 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 hallelujah. ਧੰਨਵਾਦ ਤੇ ਦੇਣਾ ਪ੍ਰਭੂ ਨੂੰ ਵੀ ਚੱਜ ਨਾਲ ਦੇ ਦਿਆ ਕਰੋ। Hallelujah, hallelujah. ਤੁਹਾਨੂੰ ਪਤਾ ਓਲਡ ਪੁਰਾਣੇ ਨਿਯਮ ਵਿੱਚ ਨਾ ਦੋ ਕਿਤਾਬਾਂ ਆ ਬਾਈਬਲ ਵਿੱਚ, ਦੋ ਕਿਤਾਬਾਂ, ਇੱਕ ਪੁਰਾਣਾ ਨਿਯਮ, ਇੱਕ ਨਵਾਂ ਨਿਯਮ, ਹੈ ਨਾ। ਉੱਥੇ ਯਹੋਵਾ ਪਰਮੇਸ਼ਰ ਨੇ ਨਾ ਆਪਣੀ ਕੌਮ ਇਸਰਾਇਲ ਨੂੰ ਕਿਹਾ, ਕਹਿੰਦਾ ਜਿਹੜਾ ਵੀ ਤੁਸੀਂ ਬਲੀ ਕਰਨ ਲਈ, ਸ਼ਾਇਦ ਜਿਹੜੇ ਬਾਈਬਲ ਪੜ੍ਹਦੇ ਉਹਨਾਂ ਨੂੰ ਪਤਾ ਹੋਊਗਾ, ਜਿਹੜੀ ਵੀ ਚੀਜ਼ ਤੁਸੀਂ ਬਲੀ ਕਰਨ ਦੇ ਲਈ ਕੀ ਕਰੋਗੇ, ਪ੍ਰਭੂ ਦੇ ਘਰ ਵਿੱਚ ਲੈ ਕੇ ਆਓਗੇ, ਕੀ ਹੋਣੀ ਚਾਹੀਦੀ ਆ? ਸ਼ੁੱਧ ਹੋਣੀ ਚਾਹੀਦੀ ਆ। ਉਹਦਾ ਕੋਈ, ਉਹਦੇ ਵਿੱਚ ਕੋਈ ਦੋਸ਼ ਹੋਣਾ, ਦੋਸ਼ ਮਤਲਬ ਨੋ ਨੋ ਨੋ, ਪਾਪ ਨਹੀਂ। ਬਲੀ ਕਾਹਦੀ ਕਰਦੇ ਸੀ ਉਹ? ਹਾਂ, ਜਿਹੜਾ ਵੀ ਤੁਸੀਂ ਚੀਜ਼ ਬਲੀ ਕਰੋ ਉਹਦੇ ਵਿੱਚ ਕੋਈ ਕਮੀ ਨਹੀਂ। ਮਤਲਬ ਜੇ ਤੁਸੀਂ ਜਾਨਵਰ ਪੰਛੀ ਚੜਾਉਂਦੇ, ਕਿਉਂ ਕਿਉਂ ਚੜਾਉਂਦੇ ਸੀ ਉਹ? ਕਿਉਂਕਿ ਉਹਨਾਂ ਦੇ ਲਹੂ ਨੂੰ ਬਹਾ ਕੇ ਕੀ ਕੀਤਾ ਜਾਂਦਾ ਸੀ? ਉਹ ਸਾਰੇ ਪਾਪ ਉਹਨਾਂ ਪੰਛੀਆਂ ਜਾਨਵਰਾਂ ਉੱਤੇ ਦਿੱਤੇ ਜਾਂਦੇ ਸੀ ਤਾਂ ਕਿ ਇਹਨਾਂ ਦੇ ਪ੍ਰਾਣ ਦੇ ਕੀ ਕੀਤੀ ਜਾਵੇ, ਸ਼ਮਾ ਮੰਗੀ ਜਾਵੇ। ਲਹੂ ਦੇ ਵਿੱਚ ਕੀ ਆ? ਪ੍ਰਾਣ ਆ। ਤੇ ਪ੍ਰਾਣ ਦੀ ਸ਼ਮਾ ਦੇ ਲਈ ਕੀ ਕੀਤਾ ਜਾਂਦਾ ਸੀ? ਲਹੂ ਬਹਾਇਆ ਜਾਂਦਾ ਸੀ ਤਾਂ ਕਿ ਇਹਦੇ ਪ੍ਰਾਣ ਦੇ ਜਿਹੜੇ ਪਾਪ ਆ ਕਿਤੇ ਆਏ ਜਾਣ, ਜਾਨਵਰ ਤੇ ਪੰਛੀ ਉੱਤੇ ਆਏ ਜਾਣ, ਹਨਾ। ਤੇ ਬਾਈਬਲ 'ਚ ਲਿਖਿਆ ਯਹੋਵਾ ਪਰਮੇਸ਼ਰ ਨੇ ਉਹਨਾਂ ਨੂੰ ਆਗਿਆ ਦਿੱਤੀ ਸੀ ਕਿ ਜਿਹੜਾ ਵੀ, ਸੁਣੋ ਧਿਆਨ ਨਾਲ, ਜਿਹਨਾਂ ਨੂੰ ਨੀਂਦ ਆ ਰਹੀ ਹੈ ਨਾ ਹੱਥ ਉਠਾ ਕੇ ਬੋਲੋ ਹਾਲੇਲੂਇਆ। ਸ਼ੈਤਾਨ ਕਦੀ ਵੀ ਕੋਈ ਚੰਗਾ ਵਚਨ ਤੁਹਾਡੇ ਕੰਨਾਂ 'ਚ ਨਹੀਂ ਪੈਣ ਦਿੰਦਾ। ਜਿਹੜੀ ਬਲੀ ਲੈ ਕੇ ਆਂਦੀ ਉਹਦੇ ਵਿੱਚ ਦੋਸ਼ ਹੋਣਾ, ਸੌਰੀ ਮੈਨੂੰ ਭੁੱਲ ਜਾਂਦੀ ਹੈ, ਮੈਂ ਮਾਈਕ ਫੜਿਆ ਹੋਇਆ। ਪ੍ਰਭੂ ਨੇ ਆਗਿਆ ਦਿੱਤੀ ਇਸਰਾਈਲੀਆਂ ਨੂੰ ਕਿ ਜਿਹੜਾ ਵੀ ਤੁਸੀਂ ਬਲੀ ਕਰਨ ਵਾਸਤੇ ਯਹੋਵਾ ਦੇ ਸਾਹਮਣੇ ਉਹਦੀ ਵੇਦੀ ਸਾਹਮਣੇ ਭੇਟ ਲੈ ਕੇ ਆਓ, ਉਹ ਕੀ ਹੋਣੀ ਚਾਹੀਦੀ ਹੈ? ਦੋਸ਼ ਰਹਿਤ, ਉਹਦਾ ਅੰਗ ਕੱਟਿਆ ਫਟਿਆ ਹੋਣਾ। ਪਰ ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ ਦੇ ਵਸੀਲੇ ਬਾਈਬਲ 'ਚ ਲਿਖਿਆ ਯੀਸ਼ੂ ਮਸੀਹ ਨੇ ਸਭ ਜਗਤ ਲਈ ਆਪਣੇ ਲਹੂ ਨੂੰ ਬਹਾ ਕੇ ਸਾਨੂੰ ਉਹਨਾਂ ਬਲੀਆਂ ਤੋਂ, ਭੇਟਾਂ ਤੋਂ ਕੀ ਕਰ ਦਿੱਤਾ? ਆਜ਼ਾਦ ਕਰ ਦਿੱਤਾ। ਹੁਣ ਸਾਨੂੰ ਜਾਨਵਰ ਬਲੀ ਕਰਨ ਦੀ, ਕਿਉਂਕਿ ਵਚਨ 'ਚ ਲਿਖਿਆ ਯੀਸ਼ੂ ਮਸੀਹ ਹੀ ਇੱਕ ਵਾਰ ਸਾਡੇ ਸਭ ਦੇ ਲਈ ਕੀ ਹੋ ਗਿਆ। ਤੇ ਹੁਣ ਅਸੀਂ ਬਲੀ ਕੀ ਚੜਾਉਂਦੇ ਆ? ਧੰਨਵਾਦ, ਹਾਲੇਲੂਇਆ। ਮਾਸਟਰ ਜੀ ਲਈ ਤਾਲੀ ਵਜਾ ਦਿਓ। ਪ੍ਰਭੂ ਕਹਿੰਦਾ ਜਿਹੜੀ ਤੁਸੀਂ ਬਲੀ ਕਰਦੇ ਹੋ ਦੋਸ਼ ਰਹਿਤ ਹੋਵੇ, ਉਹਦੇ ਉਹਦੇ ਅੰਗ ਕੱਟੇ ਫਟੇ, ਕੋਈ ਅੰਗਾ ਅੰਨਾ, ਕੋਈ ਲੁੰਗਾ ਲੰਗੜਾ ਲੁੱਲਾ ਕੋਈ ਨਾ ਹੋਵੇ। ਜਾਨਵਰ ਜਦੋਂ ਚੜਾਉਣਾ ਤੇ ਸ਼ੁੱਧ ਹੋਵੇ, ਸੰਪੂਰਨ ਹੋਵੇ। ਤੇ ਪਰਮੇਸ਼ਰ ਕਹਿੰਦਾ ਤਾਂ ਉਹ ਮੈਂ ਭੇਂਟ ਨੂੰ ਕੀ ਕਰਦਾ ਸੀ? ਕਬੂਲ ਕਰਦਾ ਸੀ। ਤੇ ਅੱਜ ਸਾਡੀ ਆਰਾਧਨਾ ਕੀ ਮੈਨੂੰ ਲੱਗਦੀ ਅੰਗਹੀਨ, ਅੰਗ ਅੰਗ ਦੋਸ਼ ਦੋਸ਼ ਪਾਈ ਹੋਈ ਆ, ਪਵਿੱਤਰ ਨਹੀਂ ਆ। ਬਾਈਬਲ 'ਚ ਲਿਖਿਆ ਇਬਰਾਨੀਆਂ ਦੀ ਪੱਤਰੀ ਕਹਿੰਦੀ ਕਹਿੰਦੀ ਜਦੋਂ ਤੂੰ ਪ੍ਰਭੂ ਦੀ ਹਜ਼ੂਰੀ ਵਿੱਚ ਆਏ ਤੇ ਆਰਾਧਨਾ ਪਤਾ ਕਿੱਦਾਂ ਦੀ ਚੜਾ, ਕਿਹਨੂੰ ਪਤਾ?
ਕਿਹਨੂੰ ਪਤਾ ਵਚਨ? ਸੀਮਾ ਬੋਲੂਗੀ। ਮਨ ਭਾਉਂਦਾ ਬਲੀਦਾਨ। ਹੋਰ ਜਿਹਨੂੰ ਪਤਾ ਬੋਲੋ, ਅਸੀਂ ਅੱਗੇ ਅੱਗੇ ਜਾਵਾਂਗੇ ਜਲਦੀ, ਬਾਰਾਂ ਵੱਜ ਗਏ। ਜਿਹਨੂੰ ਪਤਾ ਬੋਲੋ। ਵਚਨ 'ਚ ਲਿਖਿਆ ਕਿੱਦਾਂ ਦੀ ਆਰਾਧਨਾ ਕਰਨੀ ਆ, ਚੜਾਉਣੀ ਆ। ਆਪਣੇ ਸਰੀਰ ਨੂੰ ਸੰਪੂਰਨ ਪਵਿੱਤਰ ਤੇ ਮਨ ਭਾਉਂਦਾ ਹੋਇਆ ਬਲੀਦਾਨ ਕਰਕੇ ਚੜਾ, ਤੇ ਇਹ ਤੁਹਾਡੀ ਸੰਪੂਰਨ ਆਰਾਧਨਾ ਹੈ। ਵਚਨ 'ਚ ਲਿਖਿਆ ਤੁਹਾਡੀ ਦੇਹ ਜਦੋਂ ਆਰਾਧਨਾ ਕਰੇ, ਅਸੀਂ ਬਹੁਤ ਮੈਂ ਬਹੁਤ ਵਾਰ ਤੁਹਾਨੂੰ ਪਤਾ ਜ਼ੋਰ ਦੇ ਕੇ ਗੱਲ ਬੋਲਦੀ ਆ, ਆਰਾਧਨਾ ਕਰਨ ਦੇ ਨਾਲ ਅਸੀਂ ਕਈ ਤਰ੍ਹਾਂ ਦੇ ਬੰਧਨਾਂ ਤੋਂ ਛੁੱਟ ਜਾਂਦੇ ਆ। ਨਿਰਾਸ਼ਾ ਖਤਮ ਹੋ ਜਾਂਦੀ ਆ, ਉਦਾਸੀ ਜਿਹੜੀ ਮਨ 'ਚ ਅਸੀਂ ਲੈ ਕੇ ਆਏ ਆ ਉਹ ਦੂਰ ਹੋ ਜਾਂਦੀ ਆ। ਖੁਦਾ ਤੇ ਸਾਡਾ ਵਿਸ਼ਵਾਸ ਤੇ ਯਕੀਨ ਕੀ ਹੁੰਦਾ? ਵੱਧਦਾ ਹੈ। ਪਰ ਉਹ ਆਰਾਧਨਾ ਕਿੱਦਾਂ ਦੀ ਹੋਵੇ? ਉਹ ਆਰਾਧਨਾ ਕਿੱਦਾਂ ਦੀ ਹੋਵੇ? ਪਵਿੱਤਰ ਹੋਵੇ। ਤੁਹਾਡਾ ਹਿਰਦਾ ਜਦੋਂ ਤੁਸੀਂ ਪ੍ਰਭੂ ਦੇ ਘਰ ਵਿੱਚ ਆਓ ਪਵਿੱਤਰ ਹੋਵੇ। ਜੇ ਤੁਹਾਡੀ ਜ਼ਿੰਦਗੀ ਵਿੱਚ ਕੋਈ ਪਾਪ ਹੈ, ਕੋਈ ਗੁਨਾਹ ਆ, ਕੋਈ ਨਸ਼ਾ ਆ, ਪਤਾ ਨਹੀਂ ਮੇਰਾ ਜੀ ਕਰ ਰਿਹਾ ਮੈਂ ਬੋਲੀ ਜਾਵਾਂ। ਮੈਂ ਨਾ ਲਗਾਤਾਰ ਆਤਮਾ ਦੇ ਵਿੱਚ ਬਹੁਤ ਜ਼ਿਆਦਾ ਦੁਖੀ। ਜਦੋਂ ਅਸੀਂ ਪ੍ਰਭੂ ਭੋਜ ਲੈਂਦੇ ਹਾਂ, ਵਚਨ 'ਚ ਲਿਖਿਆ, ਪਾਸਟਰ ਜੀ ਹਰ ਸੰਡੇ ਹਰ ਪ੍ਰਭੂ ਭੋਜ ਤੇ ਬੋਲਦੇ ਆ ਕੀ ਆ, ਪ੍ਰਭੂ ਦੀ ਪਵਿੱਤਰ ਦੇਹ ਤੇ ਉਹਦਾ ਲਹੂ ਹੈ ਜੋ ਤੁਹਾਡੇ ਤੇ ਮੇਰੇ ਗੁਨਾਹਾਂ ਲਈ ਤੋੜਿਆ ਗਿਆ। ਜਦੋਂ ਅਸੀਂ ਉਹਦੇ ਵਿੱਚ ਸ਼ਾਮਲ ਹੋਣਾ, ਸਾਡੇ ਵਿੱਚ ਕੋਈ ਦੋਸ਼, ਪੂਰਾ ਹਫ਼ਤਾ ਅਸੀਂ ਦਾਰੂ ਨਾਲ ਟੁੰਨ ਹੁੰਨੇ ਆ ਤੇ ਆ ਕੇ ਕੀ ਕਰਦੇ ਆ? ਖੜ ਕੇ ਹੱਥ ਅੱਡ ਕੇ ਪ੍ਰਭੂ ਭੋਜ ਲੈਂਦੇ ਆ। ਤੁਹਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਬਲੀਦਾਨ ਦੀ ਕਦਰ ਹੀ ਨਹੀਂ। ਜਦੋਂ ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਸਾਹਮਣੇ ਕੋੜੇ ਮਾਰੇ ਜਾਣ ਤੇ ਤੁਸੀਂ ਬਰਦਾਸ਼ਤ ਕਰੋਗੇ? ਕਰੋਗੇ? ਫਿਰ ਤੁਸੀਂ ਕਿੱਦਾਂ ਇਸ ਗੱਲ ਨੂੰ ਵਿਅਰਥ ਸਮਝਦੇ ਹੋ ਕਿ ਯੀਸ਼ੂ ਨੇ ਮੇਰੇ ਪਾਪਾਂ ਦੇ ਲਈ ਕੋੜੇ ਖਾਧੇ, ਪ੍ਰਭੂ ਯੀਸ਼ੂ ਨੇ ਮੇਰੇ ਕਾਰਨ ਆਪਣੇ ਮੂੰਹ ਤੇ ਥਕਵਾ ਲਿਆ, ਪ੍ਰਭੂ ਯੀਸ਼ੂ ਨੇ ਮੈਂ ਕੁਚਲਿਆ ਹੋਇਆ ਸੀ ਪਾਪ ਵਿੱਚ, ਪ੍ਰਭੂ ਯੀਸ਼ੂ ਨੇ ਮੇਰੇ ਗੁਨਾਹਾਂ ਦੀ ਖਾਤਰ ਆਪਣੀ ਦਾੜ੍ਹੀ ਨੂੰ ਨਚਵਾਇਆ। ਜਰਦਾ ਕੱਢ ਕੇ ਅਸੀਂ ਬਾਹਰੋਂ ਆਉਂਦੇ ਹਾਂ ਤੇ ਆ ਕੇ ਕੀ ਕਰਦੇ ਹਾਂ? ਉਸ ਪਵਿੱਤਰ ਦੇਹ ਨੂੰ ਆਪਣੇ ਹੱਥਾਂ ਉੱਤੇ ਰੱਖਦੇ ਹਾਂ। ਮੈਂ ਬਹੁਤ ਜ਼ਿਆਦਾ ਡਿਸਟਰਬ ਆ ਮਾਈਂਡ 'ਚ ਇਸ ਗੱਲ ਨੂੰ, ਔਰ ਮੈਨੂੰ ਖੁਦਾ ਜ਼ੋਰ ਦੇ ਕੇ ਇਹ ਗੱਲ ਬੋਲ ਰਿਹਾ ਕਿ ਆਪਣੀ ਕਲੀਸਿਆ ਨੂੰ ਇਹ ਗੱਲ ਸਿਖਾ ਕਿ ਜਿਸ ਦੇਹ ਨੂੰ ਤੁਸੀਂ ਖਾਂਦੇ ਹੋ, ਪੀਂਦੇ ਹੋ, ਉਹ ਪਰਮੇਸ਼ਰ ਦੀ ਪਵਿੱਤਰ ਦੇਹ ਆ। ਸ਼ਾਇਦ ਤੁਸੀਂ ਉਸ ਉਸ ਬਲੀਦਾਨ ਨੂੰ ਪਵਿੱਤਰ ਨਹੀਂ ਸਮਝਦੇ, ਤੁਸੀਂ ਪ੍ਰਭੂ ਯੀਸ਼ੂ ਮਸੀਹ ਦੀ ਉਸ ਕੁਰਬਾਨੀ ਨੂੰ, ਉਸ ਲਹੂ ਨੂੰ ਪਵਿੱਤਰ ਨਹੀਂ ਸਮਝਦੇ। ਜਦੋਂ ਸਾਡੇ ਮਾਂ-ਬਾਪ ਨੂੰ ਸਾਡੇ ਸਾਹਮਣੇ ਕੋਈ ਜਲੀਲ ਕਰਦਾ ਤੇ ਸਾਡੇ ਤੋਂ ਬਰਦਾਸ਼ਤ, ਯੀਸ਼ੂ ਮਸੀਹ ਦੇ ਜਦੋਂ ਕਿੱਲ ਠੁੱਕ ਰਹੇ, ਕੀ ਪ੍ਰਭੂ ਯੀਸ਼ੂ ਨੂੰ ਦਰਦ ਹੋ ਰਿਹਾ ਸੀ? ਦਰਦ ਹੋ ਰਿਹਾ ਸੀ ਪ੍ਰਭੂ ਯੀਸ਼ੂ ਨੂੰ? ਪਰ ਪ੍ਰਭੂ ਕਿਉਂ ਸਹਿ ਰਿਹਾ ਸੀ? ਸਾਡੇ ਲਈ। ਜਦੋਂ ਐਡੀਆਂ ਐਡੀਆਂ ਸੂਲਾਂ ਪ੍ਰਭੂ ਯੀਸ਼ੂ ਮਸੀਹ ਦੇ ਸਿਰ ਵਿੱਚ ਗੱਡੀਆਂ ਗਈਆਂ, ਪ੍ਰਭੂ ਯੀਸ਼ੂ ਨੂੰ ਦਰਦ ਹੋਇਆ? ਹੋਇਆ ਦਰਦ? ਕਿਉਂ? ਪੈਰ 'ਚ ਇੱਕ ਕੰਡਾ ਚੁੱਭ ਜੇ ਨਾ ਤੇ ਪੈਰ ਦੁਬਾਰਾ ਧਰਤੀ ਤੇ ਰੱਖਿਆ ਨਹੀਂ ਜਾਂਦਾ। ਬਾਈਬਲ 'ਚ ਲਿਖਿਆ ਸੂਲਾਂ ਪ੍ਰਭੂ ਯੀਸ਼ੂ ਮਸੀਹ ਦੇ ਇਸ ਭਰਵੱਟਿਆਂ 'ਚੋਂ ਆਰ ਪਾਰ ਕੀਤੀਆਂ ਗਈਆਂ। ਕੀ ਪ੍ਰਭੂ ਯੀਸ਼ੂ ਨੂੰ ਦਰਦ ਹੋਇਆ? ਦਰਦ ਹੋਇਆ? ਪਰ ਕਿਉਂ ਪ੍ਰਭੂ ਸਹਿੰਦਾ ਗਿਆ ਉਹ ਸਭ ਦਰਦਾਂ ਨੂੰ? ਕਿਉਂ ਉਹਨਾਂ ਕਿੱਲਾਂ ਦੇ ਠੁਕਵਾਏ ਹੋਏ ਦਰਦਾਂ ਨੂੰ ਸਹਿੰਦਾ ਗਿਆ? ਕਿਉਂ ਪ੍ਰਭੂ ਯੀਸ਼ੂ ਮਸੀਹ ਲੱਜਿਤ ਹੁੰਦਾ ਗਿਆ? ਕਿਉਂਕਿ ਜੇ ਪ੍ਰਭੂ ਲੱਜਿਤ ਨਾ ਹੁੰਦਾ ਤੇ ਸਾਡੇ ਉੱਤੇ ਲੱਗੇ ਪਾਪ ਦੇ ਸ਼ਰਾਪ ਕਦੀ ਟੁੱਟਦੇ।
ਪ੍ਰਭੂ ਦੇ ਲੋਕੋ, ਇਸ ਗੱਲ ਨੂੰ ਬੜੀ ਸੀਰੀਅਸ ਰੀਤੀ ਨਾਲ ਸਮਝੋ। ਕੋਈ ਕਮਜ਼ੋਰੀ, ਸਾਡਾ ਗੁਨਾਹ ਏਦਾਂ ਦਾ ਨਹੀਂ ਜੋ ਪ੍ਰਭੂ ਦੇ ਪ੍ਰੇਮ ਤੋਂ ਉੱਤਮ ਤੇ ਵੱਧ ਕੇ ਆ। ਜੇ ਤੁਸੀਂ ਪ੍ਰਭੂ ਭੋਜ ਨਹੀਂ ਲੈਣਾ, ਉਸ ਨੂੰ ਛੱਡ ਸਕਦੇ ਹੋ। ਨਹੀਂ ਲੈਂਦੇ ਤੇ ਤੁਹਾਡੇ ਉੱਤੇ ਕੋਈ ਸਜ਼ਾ ਨਹੀਂ ਆ। ਸੁਣੋ ਧਿਆਨ ਦੇ ਨਾਲ ਸਭ ਮੇਰੀ ਗੱਲ ਨੂੰ ਕੰਨ ਖੋਲ ਕੇ। ਮੈਂ ਇਸ ਗੱਲ ਨੂੰ ਫਿਰ ਤੋਂ ਪ੍ਰਭੂ ਭੋਜ ਤੇ ਵੀ ਰਿਪੀਟ ਕਰੂੰਗੀ, ਕਿਉਂਕਿ ਮੈਨੂੰ ਪ੍ਰਭੂ ਬਹੁਤ ਬੇਚੈਨ ਕਰ ਰਿਹਾ ਇਸ ਗੱਲ ਨੂੰ ਲੈ ਕੇ। ਸਾਡੇ ਚਰਚ ਵਿੱਚ ਕੁਛ ਭਾਈ ਨੌਜਵਾਨ ਭੈਣਾਂ ਵੀ ਆ ਜਿਹੜੀਆਂ ਗਲਤ ਰਿਲੇਸ਼ਨ ਦੇ ਵਿੱਚ ਆ, ਵਿਭਚਾਰ ਵਿੱਚ ਨੇ, ਸ਼ਾਦੀਸ਼ੁਦਾ ਹੁੰਦੇ ਵੀ ਗਲਤ ਸੰਬੰਧ ਬਾਹਰ, ਆਦਮੀ ਤੇ ਔਰਤਾਂ ਦੇ ਲਈ ਬਰਾਬਰ ਆ। ਜੇ ਇਹਨਾਂ ਚੀਜ਼ਾਂ ਤੋਂ ਤੁਸੀਂ ਮੋੜ ਨਹੀਂ ਸਕਦੇ, ਪ੍ਰਭੂ ਭੋਜ ਲੈਣਾ ਤੁਸੀਂ ਆਪਣੇ ਆਪ ਤੇ ਦੰਡ ਤੇ ਸਜ਼ਾ ਨੂੰ ਲੈ ਕੇ ਆ ਰਹੇ ਹੋ। ਪ੍ਰਭੂ ਭੋਜ ਲੈਣਾ ਕੋਈ ਜ਼ਰੂਰੀ ਨਹੀਂ ਆ ਕਿ ਤੁਸੀਂ ਲੈਣਾ ਹੀ ਲੈਣਾ ਆ। ਜੇ ਤੁਸੀਂ ਪਾਪ ਤੋਂ ਰਹਿਤ ਹੋ ਤੇ ਉਸ ਪਵਿੱਤਰ ਦੇਹ ਦੇ ਵਿੱਚ ਤੁਸੀਂ ਸ਼ਾਮਲ ਹੋ ਸਕਦੇ ਹੋ, ਉਹ ਪਵਿੱਤਰ ਲਹੂ ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਵਰਨਾ ਤੁਹਾਨੂੰ ਇਹ ਆਜ਼ਾਦੀ ਹੈ, ਫਰੀਡਮ ਆ, ਤੁਸੀਂ ਨਾ ਲਓ ਤੇ ਚੰਗੀ ਗੱਲ ਆ। ਜੇ ਤੁਸੀਂ ਚਾਹੁੰਦੇ ਹੋ ਕਿ ਪ੍ਰਭੂ ਯਿਸੂ ਦੀ ਉਸ ਪਵਿੱਤਰ ਦੇਹ ਨੂੰ ਜੋ ਮੇਰੇ ਗੁਨਾਹਾਂ ਦੇ ਲਈ ਤੋੜੀ ਗਈ, ਉਹ ਪਵਿੱਤਰ ਲਹੂ ਜੋ ਮੇਰੇ ਗੁਨਾਹਾਂ ਦੇ ਲਈ ਬਹਾਇਆ ਗਿਆ, ਉਸ ਨੂੰ ਮੈਂ ਲੈ ਕੇ ਪ੍ਰਭੂ ਦੇ ਉਸ ਬਲੀਦਾਨ ਨੂੰ ਯਾਦ ਕਰਾਂ ਜੋ ਅੱਜ ਤੋਂ ਦੋ ਹਜ਼ਾਰ ਚੌਵੀ ਸਾਲ ਪਹਿਲੇ ਪ੍ਰਭੂ ਯਿਸੂ ਨੇ ਮੇਰੇ ਲਈ ਕੀਤਾ, ਮੇਰੇ ਗੁਨਾਹਾਂ ਤੋਂ ਮੈਨੂੰ ਛੁਡਾਉਣ ਦੇ ਲਈ ਕੀਤਾ। ਇਸ ਗੱਲ ਨੂੰ ਆਪਣੇ ਘਰ ਵਿੱਚ ਜਾਂਚੀਏ ਤੇ ਪਰਖੀਏ ਜਾ ਕੇ, ਪ੍ਰਭੂ ਕਿੰਨੇ ਸਾਲ ਹੋ ਗਏ ਮੈਨੂੰ ਪ੍ਰਭੂ ਭੋਜ ਲੈਂਦੇ, ਠੱਗੀਆਂ ਅਸੀਂ ਮਾਰ ਰਹੇ ਹਾਂ, ਪੈਸੇ ਦੀਆਂ ਧੋਖਾਧੜੀਆਂ ਅਸੀਂ ਕਰ ਰਹੇ ਹਾਂ, ਨਸ਼ੇ ਅਸੀਂ ਕਰ ਰਹੇ ਹਾਂ, ਗਲਤ ਰਿਸ਼ਤਿਆਂ ਦੇ ਵਿੱਚ ਅਸੀਂ ਫਸੇ ਹੋਏ ਹਾਂ। ਬਾਈਬਲ 'ਚ ਲਿਖਿਆ ਕਲੀਅਰ, ਜੇ ਤੇਰੇ ਵਿੱਚ ਕੋਈ ਪਾਪ ਤੇ ਗੁਨਾਹ ਹੈ ਤੇ ਆਪਣੇ ਆਪ ਨੂੰ ਜਾਂਚ ਤੇ ਪਰਖ, ਇਸ ਤੋਂ ਪਹਿਲਾਂ ਕਿ ਪ੍ਰਭੂ ਦੀ ਦੰਡ ਤੇਰੇ ਉੱਤੇ ਆਏ। ਪ੍ਰਭੂ ਬਹੁਤ ਪਵਿੱਤਰ ਹੈ ਔਰ ਬਾਈਬਲ 'ਚ ਲਿਖਿਆ, ਕਹਿੰਦਾ ਮੇਰੀ ਕਲੀਸਿਆ ਵੀ, ਮੇਰੀ ਦੁਲਹਨ ਵੀ ਪਵਿੱਤਰ ਹੋਵੇ ਜਿਸ ਤਰ੍ਹਾਂ ਤੁਹਾਡਾ ਪ੍ਰਭੂ ਪ੍ਰਭੂ ਯਿਸੂ ਮਸੀਹ ਪਵਿੱਤਰ ਹੈ। ਤੁਹਾਡੇ ਉੱਤੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਆ, ਤੁਸੀਂ ਆਜ਼ਾਦ ਹੋ। ਵਚਨ 'ਚ ਲਿਖਿਆ ਪ੍ਰਭੂ ਨੇ ਕਿਸੇ ਨਾਲ ਧੱਕਾ ਨਹੀਂ ਕੀਤਾ, ਪ੍ਰਭੂ ਨੇ ਤੁਹਾਨੂੰ ਚਰਚ ਵਿੱਚ ਨਹੀਂ ਧੱਕੇ ਨਾਲ ਲੈ ਕੇ ਆਂਦਾ, ਤੁਹਾਡੀ ਖੁਦ ਦੀ ਮਰਜ਼ੀ ਆ ਔਰ ਤੁਹਾਡੀ ਖੁਦ ਦੀ ਇੱਛਾ ਵੀ ਇਹ ਗੱਲ 'ਚ ਹੋਵੇ ਕਿ ਪ੍ਰਭੂ ਮੈਂ ਪਾਪੀ ਤੇ ਗੁਨੇਗਾਰ ਹਾਂ, ਮੇਰੇ ਅੰਦਰ ਇਹ ਦੋਸ਼ ਆ, ਮੇਰੇ ਅੰਦਰ ਕਮੀ ਆ, ਮੈਂ ਸਭ ਕਮੀਆਂ ਨੂੰ ਛੱਡ ਕੇ ਪ੍ਰਭੂ ਪੂਰੀ ਪਵਿੱਤਰਤਾਈ ਨਾਲ ਤੇਰੀ ਇਸ ਦੇਹ ਦੇ ਵਿੱਚ ਸ਼ਾਮਲ ਹੋਵਾਂ। ਅੱਜ ਘੁੱਟਨੇ ਟੇਕ ਕੇ ਇਸ ਗੱਲ ਦੀ ਆਪਣੇ ਅੰਦਰ ਝਾਤੀ ਮਾਰੀ ਕਿ ਪ੍ਰਭੂ ਕਿੰਨੇ ਪਾਪ ਮੈਂ ਹੁਣ ਤੱਕ ਕੀਤੇ ਆ ਸੰਡੇ ਨੂੰ ਪ੍ਰਭੂ ਭੋਜ ਵਿੱਚ ਸ਼ਾਮਲ ਹੋ ਕੇ। ਇਹਨਾਂ ਸਭ ਗੁਨਾਹ ਵਚਨ 'ਚ ਲਿਖਿਆ ਉਹ ਸ਼ਮਾ ਕਰਨ ਵਾਲਾ ਪਰਮੇਸ਼ਵਰ ਆ। ਉਹ ਕੀ ਕਰਨ ਵਾਲਾ ਪਰਮੇਸ਼ਵਰ ਆ? ਜਿੰਨੇ ਗੁਨਾਹ ਪ੍ਰਭੂ ਭੋਜ ਵਿੱਚ ਸ਼ਾਮਲ ਹੋ ਕੇ ਕੀਤੇ ਆ, ਉਹ ਸਭ ਗੁਨਾਹਾਂ ਦੀ ਇਕਰਾਰ ਅੱਜ ਪ੍ਰਭੂ ਦੇ ਸਾਹਮਣੇ ਘੁੱਟਨੇ ਟੇਕ ਕੇ ਕਰਨਾ। ਪ੍ਰਭੂ ਮੈਂ ਇੰਨੇ ਪਾਪ ਤੇ ਇੰਨੇ ਗੁਨਾਹ ਕਰ ਚੁੱਕਾ ਵਾਂ, ਪ੍ਰਭੂ ਮੈਂ ਇਹਨਾਂ ਸਭ ਗੁਨਾਹਾਂ ਨੂੰ ਤੇਰੇ ਸਾਹਮਣੇ ਮੰਨ ਕੇ ਛੱਡਣਾ ਚਾਹੁੰਦਾ ਤੇ ਮੈਂ ਦੁਬਾਰਾ ਉਸ ਪਾਪ ਦੇ ਵਿੱਚ ਜਾਣਾ। ਤੁਸੀਂ ਬਹੁਤ ਵਾਰ ਸੁਣਿਆ ਸਟੋਰੀ ਵਿਭਚਾਰਨ ਔਰਤ ਦੀ। ਬਾਈਬਲ 'ਚ ਲਿਖਿਆ ਜਦੋਂ ਲੋਕ ਪੱਥਰ ਮਾਰ ਰਹੇ ਸੀ ਨਾ ਉਹਨਾਂ, ਕਿਉਂਕਿ ਵਿਵਸਥਾ ਦੇ ਵਿੱਚ ਨਿਯਮ ਸੀ ਜਦੋਂ ਕੋਈ ਔਰਤ ਵਿਭਚਾਰ ਕਰਦੀ ਫੜੀ ਜਾਏ ਤਾਂ ਉਸਨੂੰ ਕੀ ਕੀਤਾ ਜਾਏ? ਪੱਥਰਾਂ ਨਾਲ ਮਾਰ ਦਿੱਤਾ ਜਾਏ। ਪਰ ਪ੍ਰਭੂ ਯਿਸੂ ਮਸੀਹ ਕਹਿੰਦੇ ਪੱਥਰ ਪਹਿਲੇ ਉਹ ਉਠਾਏ ਜਿਹਨੇ ਖੁਦ ਪਾਪ।
ਔਰ ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਦੇ ਜਦੋਂ ਉਹ ਪ੍ਰਭੂ ਯੀਸ਼ੂ ਮਸੀਹ ਕੋਲ ਆ ਕੇ ਉਹਨੇ ਆਪਣੇ ਪਾਪ ਦਾ ਇਕਰਾਰ ਕੀਤਾ ਤੇ ਮੁੜ ਦੁਬਾਰਾ ਉਹਨੇ ਵਿਭਚਾਰ। ਤੁਹਾਡਾ ਤੇ ਮੇਰਾ ਖੁਦਾ ਸ਼ਮਾ ਕਰਨ ਵਾਲਾ ਪਰਮੇਸ਼ਵਰ ਆ। ਪ੍ਰਭੂ ਯੀਸ਼ੂ ਮਸੀਹ ਦੇ ਲਹੂ ਤੋਂ ਉੱਤਮ ਸਾਡੇ ਜੀਵਨ ਵਿੱਚ ਹੋਰ ਕੁਛ ਨਾ ਹੋਵੇ। ਉਹਦੇ ਬਲੀਦਾਨ ਤੋਂ ਉੱਤਮ ਸਾਡੇ ਜੀਵਨ 'ਚ ਕੁਛ ਵੀ। ਗੀਤ ਗਾਉਂਦੇ ਹੁੰਦੇ ਆ ਮਰੀਅਮ ਦਾ ਵੀ ਜਦੋਂ ਮਰੀਅਮ ਦੇ ਸਾਹਮਣੇ ਉਹਦੇ ਪੁੱਤਰ ਨੂੰ ਮਾਰਿਆ ਜਾ ਰਿਹਾ ਸੀ ਨਾ, ਤੇ ਮਰੀਅਮ ਬਹੁਤ ਤੜਫ ਰਹੀ ਸੀ। ਵਿੱਚ ਚ ਲਿਖਿਆ ਯੀਸ਼ੂ ਮਸੀਹ ਵੀ ਤੜਫ ਰਹੇ ਸੀ, ਪਰ ਆਪਣੇ ਪਿਤਾ ਦੀ ਆਗਿਆ ਨੂੰ ਪੂਰਾ ਕਰਨ ਵਾਸਤੇ ਉਹਨੇ ਸਭ ਦੁੱਖਾਂ ਤੇ ਗੁਨਾਹਾਂ ਨੂੰ ਤੁਹਾਡਿਆਂ ਨੂੰ ਆਪਣੇ ਉੱਤੇ ਕੀ ਕਰ ਲਿਆ? ਲੈ ਲਿਆ, ਤਾਂ ਕਿ ਤੁਸੀਂ ਤੇ ਮੈਂ ਕੀ ਕੀਤੇ ਜਾਈਏ? ਆਜ਼ਾਦ ਕੀਤੇ ਜਾਈਏ। ਆਈਏ ਸਭ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਮਨ ਨੂੰ ਜਾਂਚੀਏ ਤੇ ਵਿਚਾਰ ਕਰੀਏ। ਉਸ ਤੋਂ ਬਾਅਦ ਅਸੀਂ ਸਿੱਧਾ ਗਵਾਹੀਆਂ ਦੇ ਵੱਲ ਜਾਵਾਂਗੇ, ਕਿਉਂਕਿ ਪਿਛਲੇ ਐਤਵਾਰ ਵੀ ਸ਼ਾਇਦ ਅਸੀਂ ਗਵਾਹੀਆਂ ਨਹੀਂ ਚੰਗੀ ਤਰ੍ਹਾਂ ਲਈਆਂ। ਮੈਂ ਨਹੀਂ ਚਾਹੁੰਦੀ ਕਿ ਤੁਸੀਂ ਬੋਲੋ, ਸਿਰਫ ਤੁਹਾਡਾ ਹਿਰਦਾ ਪ੍ਰਭੂ ਦੇ ਨਾਲ ਗੱਲ ਕਰੇ। ਸਭ ਆਪਣੀਆਂ ਅੱਖਾਂ ਨੂੰ ਬੰਦ ਕਰਕੇ, ਪ੍ਰਭੂ, ਮੈਂ ਪੈਸੇ ਦੇ ਵਿੱਚ ਬਹੁਤ ਧੋਖੇ ਕੀਤੇ। ਪ੍ਰਭੂ, ਮੈਂ ਗਲਤ ਰਿਸ਼ਤਿਆਂ ਦੇ ਵਿੱਚ ਜੁੜਿਆ ਹੋਇਆ ਸੀ। ਪ੍ਰਭੂ, ਮੈਂ ਨਸ਼ੇ ਬਹੁਤ ਜ਼ਿਆਦਾ ਕਰਕੇ ਵੀ ਤੁਹਾਡੀ ਉਸ ਪਵਿੱਤਰ ਬਲੀਦਾਨ ਨੂੰ ਵਿਅਰਥ ਕੀਤਾ, ਤੁਹਾਡੀ ਉਸ ਮੇਜ਼ ਦੇ ਵਿੱਚ ਦੋਸ਼ੀ ਹੋਇਆ। ਪ੍ਰਭੂ, ਤੁਸੀਂ ਤੇ ਇੰਨਾ ਮੈਨੂੰ ਪ੍ਰੇਮ ਕੀਤਾ ਕਿ ਆਪਣੇ ਹੱਥਾਂ ਦੇ ਵਿੱਚ ਉਸ ਕਿੱਲਾਂ ਨੂੰ ਠੁਕਵਾ ਕੇ ਉਸ ਦਰਦਨਾਕ ਮੌਤ ਨੂੰ, ਉਸ ਦਰਦ ਨੂੰ ਆਪਣੇ ਉੱਤੇ ਸਹਿੰਦੇ ਗਏ। ਪ੍ਰਭੂ, ਤੁਸੀਂ ਤੇ ਮੈਨੂੰ ਇੰਨਾ ਪ੍ਰੇਮ ਕੀਤਾ ਕਿ ਮੇਰੇ ਲਈ ਆਪਣੇ ਮੂੰਹ ਤੇ ਥਕਵਾਇਆ, ਕੋੜਿਆਂ ਦੇ ਨਾਲ ਆਪਣੀ ਪਿੱਠ ਨੂੰ ਛਲਣੀ ਕਰ ਲਿਆ, ਆਪਣੀ ਦਾੜ੍ਹੀ ਨੂੰ ਨਚਵਾਇਆ, ਪਸਲੀ ਵਿੱਚ ਨੇਜਾ ਖਾਧਾ। ਪ੍ਰਭੂ, ਤੁਹਾਡੇ ਪ੍ਰੇਮ ਤੋਂ ਉੱਤਮ ਪ੍ਰਭੂ ਮੇਰੀ ਜ਼ਿੰਦਗੀ ਵਿੱਚ ਕੁਛ ਨਾ ਹੋਵੇ। ਤੁਹਾਡੇ ਪ੍ਰੇਮ ਤੋਂ ਉੱਤਮ ਮੇਰੀ ਜ਼ਿੰਦਗੀ ਵਿੱਚ ਕੁਛ ਨਾ ਹੋਵੇ। ਹਾਲੇਲੂਇਆ, ਸਤੁਤੀ ਹੋ ਪਰਮੇਸ਼ਰ। ਤੁਹਾਡਾ ਪਵਿੱਤਰ ਆਤਮਾ ਪ੍ਰਭੂ ਜੀ ਸਾਡੇ ਨਾਲ ਗੱਲ ਕਰੇ, ਤੁਹਾਡਾ ਪਵਿੱਤਰ ਆਤਮਾ ਸਾਡੇ ਨਾਲ ਗੱਲ ਕਰੇ। ਜਿਸ ਤਰ੍ਹਾਂ ਮੇਰਾ ਪਿਤਾ ਪ੍ਰਭੂ ਯੀਸ਼ੂ ਪਵਿੱਤਰ ਹੈ, ਉਹਦੀ ਦੁਲਹਨ ਵੀ ਪਵਿੱਤਰ ਹੋ ਜਾਏ। ਹਰ ਗੁਨਾਹ, ਹਰ ਪਾਪ ਜੋ ਮੇਰੀ ਜ਼ਿੰਦਗੀ ਵਿੱਚ ਮੇਰੇ ਉੱਤੇ ਪ੍ਰਭੂਤਾ ਕਰ ਰਿਹਾ, ਅਧਿਕਾਰ ਬਣਾ ਕੇ ਬੈਠਾ ਹੈ, ਹਰ ਪਾਪ ਜੋ ਮੈਂ ਧੋਖੇ ਨਾਲ ਧਨ ਕਮਾ ਕੇ ਇਕੱਠਾ ਕੀਤਾ ਪ੍ਰਭੂ ਯੀਸ਼ੂ, ਹਰ ਇੱਕ ਨਸ਼ਾ ਜੋ ਮੇਰੀ ਜ਼ਿੰਦਗੀ 'ਚ ਮੇਰੀ ਰੂਹ ਨੂੰ ਭ੍ਰਿਸ਼ਟ ਕਰ ਰਿਹਾ, ਹਰ ਇੱਕ ਗਲਤ ਰਿਸ਼ਤਾ, ਹਰ ਇੱਕ ਗਲਤ ਸੁਭਾਅ ਪ੍ਰਭੂ ਜੋ ਤੁਹਾਡੇ ਲਹੂ ਨੂੰ ਪਰਮੇਸ਼ਵਰ ਦੋਸ਼ੀ ਠਹਿਰਾਉਂਦਾ ਹੈ, ਖੁਦਾ ਮੇਰੀ ਜ਼ਿੰਦਗੀ 'ਚੋਂ ਦੂਰ ਚਲਿਆ ਜਾਏ। ਰਹਿਮ ਕਰ ਪ੍ਰਭੂ ਯੀਸ਼ੂ, ਮੇਰੇ ਗੁਨਾਹਾਂ ਨੂੰ ਮਾਫ ਕਰ ਦੇ ਪ੍ਰਭੂ, ਦਇਆ ਕਰ, ਕਿਰਪਾ ਕਰ। ਯੀਸ਼ੂ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। Hallelujah, hallelujah.